ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੇ ਅੱਜ ਆਪਾਂ ਤਲਵੰਡੀ ਸਾਬੋ ਖੜੇ ਟਰੈਕਟਰ ਮੰਡੀ ਦੇ ਤੇ ਆਪਾਂ ਤੁਹਾਨੂੰ ਤਿੰਨ ਚਾਰ ਟਰੈਕਟਰ ਦਿਖਾਉਣੇ। ਸ਼ੁਰੂ ਆਪਾਂ ਕਰਾਂਗੇ ਫਾਰਮ 60 ਤੋਂ। ਆ ਜਾ ਮਿੱਤਰਾ ਲਿਆ। ਜੇ ਆਪਾਂ ਇਹਦੇ ਮਾਡਲ ਦੀ ਗੱਲ ਕਰ ਲਈਏ ਤਾਂ ਮਾਡਲ ਇਹ 11, 3,85,000 ਰੁਪਏ ਡਿਮਾਂਡ ਆ ਗਈ। ਉਸ ਤੋਂ ਬਾਅਦ ਅੱਗੇ ਆ ਜਾਓ ਟਾਇਰ, ਟਾਇਰ ਨਵੇਂ ਆ ਗਏ ਮੂਹਰਲੇ ਅਪੋਲੋ ਦੇ, ਪਿਛਲੇ ਆ ਗਏ 75 ਤੋਂ 65 ਤੋਂ 70 ਪੈਸੇ ਲਾ ਲਓ, ਚਾਹੇ 75 ਪੈਸੇ ਲਾ ਲਓ। ਫਾਰਮ ਟਰੈਕ 60, ਤੇਲ ਬ੍ਰੇਕ, ਹਾਈ ਕਪੈਸਿਟੀ ਲਿਫਟ ਆ, ਪਾਵਰ ਸਟੀਅਰਿੰਗ ਆ ਗਿਆ। ਟਰੈਕਟਰ ਦੀ ਆਪਾਂ ਰੰਗ ਪੇਂਟ ਦੀ ਗੱਲ ਕਰ ਲਈਏ ਨਾ, ਤੇ ਇੱਥੇ ਦਿਖਾ ਦੇ ਆ ਕੇ ਮਿੱਤਰਾ। ਰੰਗ ਪੇਂਟ ਵੀਰੇ ਇਹਦਾ ਸਾਰਾ ਟੋਟਲ ਓਰੀਜਨਲ ਹੈ, ਕਿਤੇ ਵੀ ਕਲਮ ਨਹੀਂ ਲੱਗੀ ਹੋਈ। ਚਾਰੇ ਪਾਸੇ ਕੈਮਰਾ ਮਾਰ ਕੇ ਸਾਰਾ ਦਿਖਾ ਦੇ। ਡਬਲ ਡਿਸਟ੍ਰੀਬਿਊਟਰ ਆ ਗਿਆ, ਡਬਲ ਕਲੱਚ ਆ ਗਿਆ, ਪਾਵਰ ਸਟੀਅਰਿੰਗ ਆ ਗਿਆ, ਤੇਲ ਬ੍ਰੇਕਾਂ ਆ ਗਈਆਂ ਤੇ ਰਿਵਰਸ PTO ਚ ਆ ਗਿਆ। ਨੰਬਰ ਹਰਿਆਣਾ ਹੈ, NOC ਹੈ ਜਿਹੜੀ ਤੁਹਾਨੂੰ ਇਹਦੀ ਮਿਲ ਜੂਗੀ। ਰੇਟ ਆ ਜਿਹੜਾ, ਰੇਟ ਤੁਹਾਨੂੰ ਆਪਾਂ ਦੱਸ ਹੀ ਦਿੱਤਾ 3,85,000 ਰੁਪਏ, ਮੌਕੇ ਤੇ 3,60 ਤੋਂ 65,000 ਰੁਪਏ ਦਾ ਟਰੈਕਟਰ ਜਿਹੜਾ ਤੁਹਾਨੂੰ ਇਹ ਮਿਲ ਜੂਗਾ। ਉਸ ਤੋਂ ਅੱਗੇ ਇੱਕ ਹੋਰ ਆ ਗਿਆ ਫਾਰਮ ਟਰੈਕ 45। ਜੇ ਫਾਰਮ ਟਰੈਕ 45 ਦੀ ਕੰਡੀਸ਼ਨ ਤੁਸੀਂ ਜੱਜ ਕਰੋਗੇ ਤਾਂ ਤੁਹਾਨੂੰ ਲੱਗਣਾ ਇਹ ਸਾਰਾ ਪੇਂਟ ਹੈ, ਪਰ ਨਹੀਂ, ਇਹ ਸਾਰਾ ਰੰਗ ਹੈ ਜਿਹੜਾ ਓਰੀਜਨਲ ਹੈ, ਇਹ ਚੀਜ਼ ਦੀ ਆਪਣੀ ਗਾਰੰਟੀ ਹੈ। ਮਾਡਲ ਇਹ ਹੈਗਾ ਹੈ, ਇੱਧਰ ਮਾਡਲ ਦਿਖਾ ਦੇ, ਮਾਡਲ 11, 3,40,000 ਰੁਪਏ ਇਹਦੀ ਡਿਮਾਂਡ ਆ ਗਈ। ਟਾਇਰ ਚਾਰੇ ਆ ਗਏ, 70 ਤੋਂ 80 ਪੈਸੇ ਟਾਇਰ ਆ ਗਏ। ਮਗਰਾੜਾਂ ਮਗਰੂੜਾਂ ਦੀ ਕੰਡੀਸ਼ਨ ਤੁਸੀਂ ਦੇਖ ਲਓ, ਡਬਲ ਕਲੱਚ ਆ ਗਿਆ। ਤੇ ਉਸ ਤੋਂ ਬਾਅਦ ਅੱਗੇ ਜੇ ਆਪਾਂ ਇਹਦੀ ਗੱਲ ਕਰ ਲਈਏ ਟਰੈਕਟਰ ਦੀ ਕੰਡੀਸ਼ਨ ਦੀ, ਤੇ ਕੰਡੀਸ਼ਨ ਇਹਦੀ ਫਿਰ ਆ ਗਈ ਰੁਪਈਏ ਚੋਂ ਰੁਪਈਆ। Multi speed, double clutch, extra torque ਆ ਗਿਆ। ਰੰਗ ਪੇਂਟ ਇਹਦਾ ਸਾਰਾ ਓਰੀਜਨਲ ਹੈ। ਟਰੈਕਟਰ ਸੀਲਡ ਹੈ, ਯਾਨੀ ਕਿ ਹਜੇ ਤੱਕ ਕਲੱਚ ਵਾਲਾ ਜੋੜਾ ਜਿਹੜਾ ਉਹ ਵੀ ਨਹੀਂ ਖੁੱਲਿਆ। ਤੇ ਡਿਮਾਂਡ ਇਹਦੀ ਤੁਹਾਨੂੰ ਆਪਾਂ ਦੱਸਤੀ ਹੈ। ਨੰਬਰ ਇਹ ਵੀ ਹਰਿਆਣਾ ਹੈ। ਰੰਗ ਪੇਂਟ ਦਾ ਸਾਰਾ ਓਰੀਜਨਲ ਦੱਸਤਾ। ਗੇਅਰ ਇੰਜਨ ਦੀ ਜਿਵੇਂ ਮਰਜ਼ੀ ਤੁਸੀਂ ਤਸੱਲੀ ਕਰ ਲਿਓ। ਮੌਕੇ ਤੇ ਡਿਮਾਂਡ ਹੈਗੀ 3,40,000 ਰੁਪਏ, ਮੌਕੇ ਤੇ 3,15 ਤੋਂ 20,000 ਰੁਪਏ ਦਾ ਟਰੈਕਟਰ ਜਿਹੜਾ ਤੁਹਾਨੂੰ ਮਿਲ ਜੂਗਾ। ਉਸ ਤੋਂ ਅੱਗੇ ਆ ਗਿਆ ਆਪਣਾ DI 415। 415 ਆ ਗਿਆ। ਵੈਸੇ ਇਹ 475 ਦੀ ਇੱਕ ਉਹ ਹੈ, ਮੰਨ ਲਓ ਉਹਦਾ ਬੱਚਾ ਲਾ ਲਓ ਜਾਂ ਕੁਝ ਵੀ ਲਾ ਕਹਿ ਸਕਦੇ ਹੋ ਤੁਸੀਂ, ਹਨਾ। ਇਹ ਵੀ ਡਬਲ ਕਲੱਚ ਆ ਗਿਆ, 19 ਮਾਡਲ ਹੈ। ਡਿਮਾਂਡ ਇਹਦੀ ਹੈਗੀ ਹੈ ਦੋਸਤੋ 4,19,000 ਰੁਪਏ ਡਿਮਾਂਡ ਆ ਗਈ। ਟਾਇਰ ਚਾਰੇ ਨਾਲ ਦੇ ਆ ਗਏ। ਰੰਗ ਪੇਂਟ ਦੀ ਕੰਡੀਸ਼ਨ ਦੇਖ ਲਓ ਤੁਸੀਂ, ਇਸ ਥਾਂ ਤੇ ਕੈਮਰਾ ਮਾਰਦੇ, ਸਾਰਾ ਓਰੀਜਨਲ ਹੈ। ਜਿਵੇਂ ਆਹ ਚੀਜ਼ ਤੁਸੀਂ ਚੈੱਕ ਕਰਵਾ ਲਿਓ ਹਨਾ, ਇੱਥੋਂ ਤੁਸੀਂ ਦੇਖ ਲਓ ਵੀ ਇੱਥੇ ਰੰਗ ਆ ਜਿਹੜਾ ਲਿਆ ਹੈ ਉਹ ਲਿਆ ਹੀ ਹੈ ਨਾ। ਗੇਅਰ ਇੰਜਨ ਦੀ ਜਿਵੇਂ ਮਰਜ਼ੀ ਤਸੱਲੀ ਕਰ ਲਿਓ। ਨੰਬਰ ਆ ਜਿਹੜਾ ਆਪਾਂ ਆਪਣਾ ਵੀਡੀਓ ਛੱਡਾਂਗੇ, ਤੁਸੀਂ ਕਾਲ ਕਰਕੇ ਟਰੈਕਟਰ ਲੈ ਸਕਦੇ ਹੋ। ਉਸ ਤੋਂ ਅੱਗੇ ਆ ਗਿਆ DI 265। ਇੱਧਰ ਲਿਆ DI 265 ਤੇ ਇਹ ਰਾਜਸਥਾਨ ਨੰਬਰ ਹੈ, 2011 ਮਾਡਲ ਹੈ, 2,53,000 ਰੁਪਏ ਡਿਮਾਂਡ ਆ ਗਈ। ਹਲਕੀ ਫੁਲਕੀ ਟੱਚਿੰਗ ਹੈ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਬਾਕੀ ਗੇਅਰ ਇੰਜਨ ਦੀ ਟਰੈਕਟਰ ਦੀ ਤੁਸੀਂ ਬੇਸ਼ੱਕ ਬਾਹ ਕੇ ਤਸੱਲੀ ਕਰ ਲਿਓ। 2,53,000 ਰੁਪਏ ਡਿਮਾਂਡ ਆ ਗਈ, ਮੌਕੇ ਤੇ 2.25 ਲੱਖ ਰੁਪਏ ਦਾ ਟਰੈਕਟਰ ਤੁਹਾਨੂੰ ਇਹ ਮਿਲ ਜੂਗਾ, ਹਨਾ। ਤੇ ਨੰਬਰ ਹੈ ਜਿਹੜਾ ਆਪਣਾ ਵੀਡੀਓ ਚੱਲੀ ਜਾਂਦਾ। ਵੀਡੀਓ ਵਧੀਆ ਲੱਗੀ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਧੰਨਵਾਦ।